ਜੀ ਹਿਟਲਰ ਦੀ ਜੇਲ੍ਹ ਦਾ ਉਹ ਮੇਨ ਪੁਰਾਣਾ ਦਰਵਾਜ਼ਾ, ਇਹ ਸਾਰਾ ਕੁਝ ਪੁਰਾਣਾ ਹੀ ਹੈ। ਦੇਖੋ, ਬੱਚੇ ਆਏ ਨੇ ਸਕੂਲਾਂ ਦੇ, ਕਾਲਜਾਂ ਦੇ, ਯੂਨੀਵਰਸਿਟੀਆਂ ਦੇ, ਕਿੰਨੇ ਬੱਚੇ ਆਏ ਨੇ ਜੇਲ੍ਹ ਵੇਖਣ ਵਾਸਤੇ ਹਿਟਲਰ ਦੀ। ਇਹ ਸਾਰੀ ਹਿਟਲਰ ਦੀ ਜੇਲ੍ਹ ਹੈ ਜੀ, ਜਿੱਥੇ ਯਹੂਦੀ ਕੈਦੀ ਡੱਕੇ ਹੁੰਦੇ ਸਨ। ਬਾਰਿਸ਼ ਪੈ ਰਹੀ ਹੈ ਥੋੜ੍ਹੀ ਥੋੜ੍ਹੀ, ਹਲਕੀ ਹਲਕੀ। ਇਹ ਆਸਟਰੀਆ ਯੂਰਪ ਦੇ ਵਿੱਚ ਹਿਟਲਰ ਦੀ ਜੇਲ੍ਹ, ਜਿੱਥੇ ਸੱਠ ਲੱਖ ਯਹੂਦੀਆਂ ਨੂੰ ਗੈਸ ਦੀਆਂ ਭੱਠੀਆਂ 'ਚ ਸਾੜ ਦਿੱਤਾ ਗਿਆ ਸੀ। ਇਹ ਮੇਨ ਦਰਵਾਜ਼ਾ ਸੀ, ਇੱਕ ਥੱਲੇ ਆ ਮੇਨ ਦਰਵਾਜ਼ਾ, ਇੱਕ ਇਹ ਵੀ ਆ, ਜਿੱਥੋਂ ਉਹਨਾਂ ਨੂੰ ਕੈਦੀਆਂ ਨੂੰ ਅੰਦਰ ਲਿਆਂਦਾ ਜਾਂਦਾ ਸੀ। ਆਹ ਦੇਖੋ ਜੀ ਨਜ਼ਾਰਾ, ਇਹ ਉਹ ਭੱਠੀ ਹੈ ਜਿਹਦੇ ਵਿੱਚ ਯਹੂਦੀਆਂ ਨੂੰ ਸਾੜਿਆ ਜਾਂਦਾ ਸੀ। ਇਹ ਗੈਸ ਦੀ ਭੱਠੀ ਦੇਖੋ ਵੀਰੋ। ਇਹ ਉਹ ਗੈਸ ਦੀ ਭੱਠੀ ਹੈ ਜੀ ਜਿਹਦੇ ਵਿੱਚ ਯਹੂਦੀਆਂ ਨੂੰ ਸਾੜਿਆ ਜਾਂਦਾ ਸੀ।
ਪੂਰਾ ਬੰਦਾ ਹੀ ਵਿੱਚ ਵਾੜ ਛੱਡਦੇ ਨੇ ਓਏ।
ਮੈਂ ਨਾ ਕਈ ਕਈ ਬੰਦੇ ਹੁੰਦੇ ਸਨ, ਇੱਕ ਥੱਲੇ ਆਉਂਦਾ ਸੀ, ਇੱਕ ਉੱਪਰ, ਇੱਕ ਤੀਜਾ ਥੱਲੇ ਉੱਤੇ। ਔਰ ਕਿੱਡੀ ਲੰਮੀ ਭੱਠੀ ਹੈ ਗੈਸ ਦੀ। ਆਹ ਦੇਖੋ ਜੀ, ਤੇ ਆਹ ਉਹਦਾ ਬੰਦ ਕਰਨ ਵਾਲਾ ਦਰਵਾਜ਼ਾ। ਇਹ ਹੈ ਜੀ ਅੱਜ ਨਜ਼ਾਰਾ ਦੇਖਿਆ, ਸੁਣਿਆ ਸੀ ਇਤਿਹਾਸ ਵਿੱਚ, ਹਿਸਟਰੀ ਵਿੱਚ ਬੋਲਦੇ ਰਹੇ ਹਾਂ ਸਟੇਜਾਂ 'ਤੇ ਵੀ ਹਿਟਲਰ ਨੇ ਸੱਠ ਲੱਖ ਯਹੂਦੀਆਂ ਨੂੰ ਗੈਸ ਦੀ ਭੱਠੀ 'ਚ ਸਾੜਿਆ। ਅੱਜ ਉਹ ਭੱਠੀ ਵੀ ਵੇਖ ਲਈ ਹੈ ਜੀ। ਇਹੋ ਜਿਹੀਆਂ ਕਈ ਭੱਠੀਆਂ ਨੇ, ਪਰ ਇੱਕ ਆਪਾਂ ਭੱਠੀ ਦਿਖਾ ਰਹੇ ਹਾਂ, ਇਹ ਕਮਰੇ ਵਿੱਚ ਪਈ ਹੋਈ ਹੈ। ਪੁਰਾਣਾ ਕਮਰਾ ਉਸ ਵਕਤ ਦਾ ਜੀ ਇਹ ਸਾਰਾ। ਆਹ ਦੇਖੋ, ਉਹ ਜਿੱਧਰੋਂ ਗੈਸ ਆਉਂਦੀ ਸੀ, ਆਹ ਉਸ ਵਕਤ ਦੇ ਪੁਰਾਣੇ ਲੱਗੇ ਹੋਏ ਨੇ ਜੀ ਗੈਸ ਨਾਲੀਆਂ। ਆਹ ਦੇਖੋ, ਇਹ ਉਹ ਕਮਰਾ ਹੈ ਜਿੱਥੇ ਯਹੂਦੀਆਂ ਨੂੰ ਸਾੜਿਆ ਜਾਂਦਾ ਸੀ। ਆਹ ਦੇਖੋ, ਆਹ ਦੇਖੋ, ਆਹ ਵੇਖੋ, ਇਹ ਪੁਰਾਣਾ ਲੱਗਾ ਹੋਇਆ ਜੀ ਆਹ ਗੈਸ ਦਾ ਸਿਸਟਮ ਸਾਰਾ। ਇਹ ਗੈਸ ਜਾ ਰਹੀ ਹੈ ਜੀ ਇੱਧਰ। ਆਹ ਦੇਖੋ, ਇਹ ਉਹ ਭੱਠੀ ਹੈ ਜਿੱਥੇ ਯਹੂਦੀਆਂ ਨੂੰ ਗੈਸ ਦੀਆਂ ਭੱਠੀਆਂ 'ਚ ਪਾ ਕੇ ਸਾੜਿਆ ਜਾਂਦਾ ਸੀ।
ਗੈਸ ਦੀ ਭੱਠੀ ਇੱਕ ਕਮਰੇ 'ਚ ਦੂਜੇ ਪਾਸੇ, ਉਹ ਅਸੀਂ ਉੱਧਰ ਵੇਖੀ ਸੀ, ਇਹ ਦੂਜੇ ਪਾਸੇ ਕਮਰਾ, ਦੂਜਾ ਕਮਰਾ ਤੇ ਦੂਜਾ ਪਾਸਾ ਹੈ ਜੀ। ਇਹ ਪੁਰਾਣੇ ਕਮਰੇ ਨੇ ਜੀ ਉਹੀ ਜਿੱਥੇ ਯਹੂਦੀਆਂ ਨੂੰ ਸਾੜਿਆ ਗਿਆ ਸੀ ਹਿਟਲਰ ਦੀਆਂ ਹਿਟਲਰ ਨੇ ਗੈਸ ਦੀਆਂ ਭੱਠੀਆਂ ਜੀ। ਉਹ ਭੱਠੀ ਹੈ ਜੀ। ਆਹ ਪੁਰਾਣਾ ਉਹੀ ਪਾਈਪਾਂ ਬਣੀਆਂ ਹੋਈਆਂ ਨੇ ਗੈਸ ਦੀਆਂ। ਮੈਂ ਬੜੇ ਆਰਾਮ ਨਾਲ ਵੀਡੀਓ ਬਣਾ ਰਿਹਾ, ਤੁਸੀਂ ਦੇਖਿਓ ਵੀਰੋ ਜ਼ਰੂਰ, ਕੋਸ਼ਿਸ਼ ਕਰਿਓ ਤੇ ਨਾਲ ਦੂਜਿਆਂ ਅੱਗੇ ਸ਼ੇਅਰ ਵੀ ਕਰਿਆ ਜੇ। ਇਹ ਮੈਂ ਯੂਰਪ ਵਿੱਚ ਆ ਕੇ ਇਹ ਚੀਜ਼ਾਂ ਦੇਖ ਰਿਹਾ ਜੀ। ਆਹ ਦੇਖੋ, ਇਹ ਉਹ ਕਮਰਾ ਹੈ ਜਿੱਥੋਂ ਉੱਤੇ ਫੁਹਾਰੇ ਚੱਲਦੇ ਹਨ ਤੇ ਸਾਰੇ ਜਨਾਨੀਆਂ ਬੰਦੇ ਨੰਗੇ ਵਾੜ ਦਿੰਦੇ ਹਨ ਤੇ ਉਹ ਨਹਾ ਲੈਂਦੇ ਸਨ ਇੱਥੇ ਆ ਕੇ ਜੀ। ਐਡਾ ਕੁੱਤਾ ਸੀ, ਨਵਾਉਂਦਾ ਵੀ ਸੀ ਹਿਟਲਰ, ਨਵਾ ਕੇ ਉਹਨਾਂ ਨੂੰ ਮਾਰਦਾ ਸੀ। ਕਹਿੰਦੇ ਪਹਿਲਾਂ ਨਹਾਓ, ਫਿਰ ਤੁਹਾਨੂੰ ਮਾਰਾਂਗਾ। ਆਹ ਪਾਣੀ ਦੀਆਂ ਲੱਗੀਆਂ ਹੋਈਆਂ ਜੀ, ਪਾਣੀ ਦੀਆਂ ਪਾਈਪਾਂ। ਆਹ ਬਾਹਰ ਦਾ ਦ੍ਰਿਸ਼ ਹੈ ਜੀ। ਸੋ ਇਹ ਆਪਾਂ ਅੰਦਰਲੇ ਪਾਸੇ ਗਏ ਸਾਂ ਜੇਲ੍ਹ ਦੇ। ਇਹ ਹਿਟਲਰ ਦੀ ਸਮੇਂ ਦੀ ਜੇਲ੍ਹ ਜੋ ਤੁਹਾਨੂੰ ਅੰਦਰੋਂ ਵਿਖਾਈ ਅਸੀਂ। ਮੈਂ ਸਾਰੇ ਪਾਰਟ ਅਲੱਗ-ਅਲੱਗ ਬਣਾ ਕੇ ਤੁਹਾਨੂੰ ਵਿਖਾਵਾਂਗਾ ਜੀ, ਠੀਕ ਹੈ ਜੀ।